ਸਾਈਕਲ ਤੇ ਆ ਰਿਹਾ ਸੀ ਕੋਈ ਬੱਚਾ, ਉਹਦੀ ਸਾਈਕਲ ਹੀ ਲੱਗ ਗਈ ਭਈਆਂ ਦੇ ਨਾਲ।
ਹੂੰ
ਉਹ ਵੀ ਬੱਚੇ ਸੀਗੇ, ਉਹ ਵੀ ਭਈਆਂ ਦੇ।
ਹੂੰ
ਉਹਨਾਂ ਨੇ ਨਸ਼ਾ ਕੀਤਾ ਹੋਇਆ ਤਾਂ ਜਾਂ ਨਹੀਂ ਕੀਤਾ ਹੋਇਆ, ਜਾਂ ਕਿਤੇ ਵਾਰਦਾਤ ਕਰਨ ਚੱਲੇ ਤੇ ਉਹ ਪਤਾ ਨਹੀਂ, ਕਿਉਂਕਿ ਚਾਕੂ ਉਹਨਾਂ ਦੇ ਕੋਲ ਸੀਗੇ ਤਿੰਨਾਂ ਦੇ। ਵੀਡੀਓ ਦੇ ਵਿੱਚ ਤਿੰਨੇ ਚਾਰਾਂ ਕੋਲ ਚਾਕੂ ਹੈ, ਸਾਈ- ਸਾਈਡਾਂ ਤੇ ਪਾਏ, ਉਹ ਵੀ ਵੱਡੇ ਵੱਡੇ।
ਇਹਨਾਂ ਦੇ ਪਰਿਵਾਰਾਂ ਦੇ ਨਾਲ ਪ੍ਰਸ਼ਾਸਨ ਦਾ ਕੋਈ ਸੰਪਰਕ ਹੋਇਆ?
ਜਿਹੜਾ ਪਹਿਲਾਂ
ਪਰਿਵਾਰ ਭੱਜ ਗਈ। ਆਧਾਰ ਕਾਰਡ ਪੰਜਾਬ ਦੇ ਬਣਾਈ ਫਿਰਦੇ ਆ, ਵੋਟਰ ਕਾਰਡ ਪੰਜਾਬ ਦੇ ਬਣਾਈ ਫਿਰਦੇ ਆ, ਕਿੱਥੇ ਲੱਭੂਗੇ ਜਾ ਕੇ?
ਸੋਲਾਂ ਤੇ ਸਤਾਰਾਂ ਸਾਲ ਦੇ ਦੋ ਨੌਜਵਾਨ ਸੀ, ਉਹਨਾਂ ਦੀ ਇੱਕ ਦੀ ਮੌਕੇ ਤੇ ਡੈਥ ਹੋ ਜਾਂਦੀ ਹੈ ਤੇ ਦੂਜਾ ਹਸਪੀਟਲ ਦੇ ਵਿੱਚ ਐਡਮਿਟ ਹੈ।
ਹਾਂਜੀ,
ਕੀ ਲੱਗਦਾ ਕਿਸ ਤਰ੍ਹਾਂ ਦੇ ਹਾਲਾਤ?
ਸੀਰੀਅਸ ਹੈ ਜੀ, ਬਹੁਤ ਕ੍ਰਿਟੀਕਲ। ਮੈਂ ਦੇਖ ਕੇ ਆਇਆ ਜੀ, ਮੁੰਡਾ ਬਹੁਤ ਕ੍ਰਿਟੀਕਲ ਹੈ।
ਉਹ ਅੱਠ ਘੰਟੇ ਤੋਂ ਬਲੱਡ ਚੜ ਰਿਹਾ ਜੀ ਉਹਨੂੰ, ਅੱਠ ਘੰਟੇ ਤੋਂ ਬਲੱਡ ਚੜ ਰਿਹਾ ਹੈ ਤੇ ਉਹ ਇੱਕ ਕੰਨਾਂ ਰਾਹੀਂ ਬਾਹਰ ਨਿਕਲ ਰਿਹਾ।
ਉਹਦਾ ਅੱਠ ਘੰਟੇ ਤੋਂ
ਕੋਈ ਕੋਈ ਸਰਕਾਰ ਵੱਲੋਂ, ਸਰਕਾਰ ਬੋਲਤਾ ਦਿੰਦੀ ਹੈ ਉਹ ਕਾਰਡ ਬਣ ਗਿਆ, ਉਹ ਕਾਰਡ ਬਣ ਗਿਆ, ਪੰਜ ਲੱਖ ਲੱਗ ਗਿਆ।
ਛੇ ਹਜ਼ਾਰ ਤੇ ਬੱਚਾ ਕੰਮ ਕਰਦਾ ਸੀ।
ਅਸੀਂ ਕੱਲ੍ਹ ਤੋਂ ਟਰਾਈ ਕਰ ਰਹੇ ਵੀ ਕੋਈ ਕਾਰਡ ਬਣ ਜਾਏ, ਵਿਚਾਰੇ ਦਾ ਇਲਾਜ ਹੋ ਜਾਏਗਾ, ਇਲਾਜ ਹੋ ਜਾਏਗਾ।
ਇੱਥੇ ਐਮਐਲਏ ਸਾਹਿਬ ਦਾ ਘਰ ਵੀ ਨੇੜੇ ਹੀ ਆ, ਬਿਲਕੁਲ ਚੌਂਕ ਦੇ ਵਿੱਚ ਬੈਠੇ ਹੋ, ਤਾਂ ਕੋਈ ਐਮਐਲਏ ਸਾਹਿਬ ਦੇ ਨਾਲ ਗੱਲਬਾਤ ਹੋਈ ਕਾਰਵਾਈ ਨੂੰ ਲੈ ਕੇ?
ਹਾਂਜੀ,
ਨਹੀਂ ਜੀ, ਹਲੇ ਤੱਕ ਤਾਂ ਫਿਲਹਾਲ ਕੋਈ ਗੱਲ ਨਹੀਂ ਹੋਈ ਜੀ।
ਹਜੇ ਕੋਈ ਗੱਲ, ਮੇਰੇ ਖਿਆਲ 'ਚ ਐਮਐਲਏ ਸਾਹਿਬ ਨੂੰ ਖੁਦ ਆਉਣਾ ਚਾਹੀਦਾ ਤਾਂ ਐਡੀ ਵੱਡੀ ਵਾਰਦਾਤ ਉਹਨਾਂ ਦੇ ਲਾਗ ਪਿੰਡ 'ਚ ਹੋ ਰਹੀ ਹੈ। ਹੁਣ ਉਹ ਵੋਟਾਂ ਦੇ ਟਾਈਮ ਵੀ ਆਉਂਦੇ ਆ, ਉਹ ਇਕੱਲੇ ਇਕੱਲੇ ਘਰ 'ਚ ਜਾਂਦੇ ਆ।
ਰਿਹਾ ਜੀ।
ਇਹ ਤਾਂ ਵਾਰਦਾਤ ਐਡੀ ਵੱਡੀ ਹੋ ਗਈ, ਉਹ ਵੀ ਉਹਨਾਂ ਦੇ ਗੁਆਂਢ ਦੇ ਵਿੱਚ ਹੋਈ ਹੈ।
T V eighty-four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਮੋਹਾਲੀ ਦੇ ਕੁੰਬੜਾ ਦੇ ਵਿੱਚ ਕੁਝ ਪ੍ਰਵਾਸੀ ਜਿਹੜੇ ਬੱਚੇ ਨੇ ਉਹਨਾਂ ਦੇ ਵੱਲੋਂ ਸੋਲਾਂ ਤੇ ਸਤਾਰਾਂ ਸਾਲ ਦੇ ਦੋ ਬੱਚਿਆਂ ਦਾ ਕਤਲ ਕੀਤਾ ਗਿਆ, ਤਾਂ ਇਸੇ ਨੂੰ ਲੈ ਕੇ ਜਿਹੜਾ ਏਅਰਪੋਰਟ ਰੋਡ ਹੈ ਮੋਹਾਲੀ ਦਾ, ਉਹ ਪੂਰੀ ਤਰ੍ਹਾਂ ਦੇ ਨਾਲ ਪੀੜਤ ਪਰਿਵਾਰਾਂ ਦੇ ਵੱਲੋਂ ਤੇ ਪਿੰਡ ਵਾਸੀਆਂ ਦੇ ਵੱਲੋਂ ਜਾਮ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਦੀ ਭੂਮਿਕਾ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਔਰ ਪਿੰਡ ਵਾਸੀ ਖਾਸ ਤੌਰ ਤੇ ਜਿਹੜੇ ਨੌਜਵਾਨ ਨੇ, ਜਿਹੜੇ ਇਹਨਾਂ ਦੇ ਕੋਲੋਂ ਤਮਾਮ ਸਾਰੀ ਜਿਹੜੀ ਘਟਨਾ ਵਾਪਰੀ ਆ, ਪੂਰਾ ਘਟਨਾਕ੍ਰਮ ਹੋਇਆ, ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜਗਪ੍ਰੀਤ ਸਿੰਘ ਹੈ ਜੀ।
ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਮੈਂ ਇੱਥੋਂ ਦਾ ਹੀ ਹਾਂ।
ਕੀ ਘਟਨਾਕ੍ਰਮ ਕਿਵੇਂ ਵਾਪਰਿਆ ਸਾਰਾ?
ਘਟਨਾ ਕੁਛ ਨਹੀਂ ਜੀ, ਆਪਾਂ ਸ਼ਾਮ ਨੂੰ ਖੇਲਦੇ ਹੁੰਦੇ ਹਾਂ, ਸਾਰੇ ਸਪੋਰਟਸਮੈਨ ਬੰਦੇ ਆ। ਉਹ ਮੁੰਡਾ ਵੀ ਜਿਹਦਾ ਹੋਇਆ ਉਹ ਸ਼ਾਮ ਨੂੰ ਆਉਂਦਾ ਹੈ, ਵਾਲੀਬਾਲ ਖੇਡ ਰਿਹਾ ਹੈ। ਸਗੋਂ ਮੈਚ ਕਰਾ ਰਹੇ ਸੀ ਆਪਾਂ ਸੋਲਾਂ ਤਰੀਕ ਨੂੰ, ਬਹੁਤ ਵਧੀਆ ਪਲੇਅਰ ਸੀਗਾ ਉਹ। ਹੋਇਆ ਕੁਛ ਨਹੀਂ, ਬਸ ਸਾਨੂੰ ਪਤਾ ਚੱਲਿਆ ਜਦੋਂ ਉੱਥੇ ਗਏ, ਜਾ ਕੇ ਪਹੁੰਚੇ ਤਾਂ ਉਹ ਖੂਨ ਗਿਰਿਆ ਹੋਇਆ ਸੀ ਪੂਰਾ। ਠੀਕ ਹੈ, ਆਪਾਂ ਤਾਂ ਐ ਨਹੀਂ ਸੀ ਮੌਕੇ ਦੇ ਨਾਲ ਦੇ ਜਿਹੜੇ ਉਹ ਚੱਕ ਕੇ ਲੈ ਕੇ ਗਏ ਉਹਨੂੰ।
ਹੂੰ
ਤੇ ਸਾਈਕਲ ਤੇ ਆ ਰਿਹਾ ਸੀ ਕੋਈ ਬੱਚਾ, ਉਹਦੀ ਸਾਈਕਲ ਹੀ ਲੱਗ ਗਈ ਭਈਆਂ ਦੇ ਨਾਲ।
ਹੂੰ
ਭਈਏ ਵੀ ਚਲੋ ਹੈ ਤੇ ਇਨਸਾਨ ਹੈ, ਪਰ ਹੁਣ ਕੰਮੇ ਇਹੋ ਜਿਹੇ ਕਰ ਰਹੇ ਉਹ, ਹੁਣ ਕੀ ਕਹਿ ਸਕਦੇ ਉਹਨਾਂ ਨੂੰ।
ਹੂੰ
ਉਹ ਵੀ ਬੱਚੇ ਸੀਗੇ, ਉਹ ਵੀ ਭਈਆਂ ਦੇ।
ਹੂੰ
ਉਹਨਾਂ ਨੇ ਨਸ਼ਾ ਕੀਤਾ ਹੋਇਆ ਤਾਂ ਜਾਂ ਨਹੀਂ ਕੀਤਾ ਹੋਇਆ, ਜਾਂ ਕਿਤੇ ਵਾਰਦਾਤ ਕਰਨ ਚੱਲੇ ਤੇ ਉਹ ਪਤਾ ਨਹੀਂ, ਕਿਉਂਕਿ ਚਾਕੂ ਉਹਨਾਂ ਦੇ ਕੋਲ ਸੀਗੇ ਤਿੰਨਾਂ ਦੇ। ਵੀਡੀਓ ਦੇ ਵਿੱਚ ਤੁਹਾਨੂੰ ਵੀਡੀਓ ਭੇਜੀ ਹੈ, ਵੀਡੀਓ ਦੇ ਵਿੱਚ ਤਿੰਨੇ ਚਾਰਾਂ ਕੋਲ ਚਾਕੂ ਹੈ, ਸਾਈ- ਸਾਈਡਾਂ ਤੇ ਪਾਏ, ਉਹ ਵੀ ਵੱਡੇ ਵੱਡੇ।
ਹੂੰ
ਤੇ ਸਾਈਡ ਲੱਗੀ ਹੈ ਸਾਈਕਲ ਦੀ। ਇਹ ਸਾਡੇ ਦੋ ਮੁੰਡੇ ਸਾਈਡ ਪਰ ਬੈਠੇ ਤੇ ਜਦੋਂ ਰੌਲਾ ਪਿਆ, ਇਹਨਾਂ ਨੇ ਜਾ ਕੇ ਛਡਾਉਣ ਦੀ ਕੋਸ਼ਿਸ਼ ਕਰੀ ਉਹਨਾਂ ਨੂੰ, ਥੱਪੜ ਥੁੱਪੜ ਮਾਰਨ ਲੱਗੇ ਉਹਨਾਂ ਵੀ ਕਿ ਪਿੰਡ ਦੇ ਆ, ਚਲੋ ਨਹੀਂ।
ਹੂੰ
ਉਹਨਾਂ ਨੇ ਮਤਲਬ ਇੱਕ ਮਿੰਟ ਦੀ ਵੀਡੀਓ ਹੈ, ਇੱਕ ਮਿੰਟ ਦੇ ਵਿੱਚ ਇਹ ਕੰਮ ਕਰਤਾ।
ਹੂੰ
ਉਹ ਛਡਾ ਰਹੇ ਸੀ, ਇੱਕ ਦੇ ਕੱਟ ਮਾਰਿਆ ਇੱਥੇ ਤੇ ਇੱਕ ਦੇ ਅੱਖ ਦੇ ਵਿੱਚ ਮਾਰਿਆ।
ਪਲੱਸ ਇੱਥੇ ਗੱਡਿਆ ਜੀ,
ਚਾਕੂ ਉਹਨਾਂ ਦੇ ਕੋਲੇ ਪਹਿਲਾਂ ਸੀਗਾ?
ਚਾਕੂ ਤਿੰਨਾਂ ਕੋਲੋਂ ਚਾਕੂ ਸੀਗੇ, ਤਿੰਨਾਂ ਕੋਲ। ਪਤਾ ਨਹੀਂ ਉਹ ਵਾਰਦਾਤ ਕਰਨ ਚੱਲੇ ਸੀਗੇ, ਪਤਾ ਨਹੀਂ ਸੋਚ ਕੇ ਆਏ ਸੀ ਜਾਂ ਕਿਤੇ ਹੋਰ ਚੱਲੇ ਸੀ ਕੁਝ ਕਰਨ, ਕਿ ਧੱਕੇ ਇਹ ਆ ਗਏ।
ਤੇਜ਼ ਧਾਰ ਹਥਿਆਰ ਤੇ ਜੀ।
ਮਤਲਬ ਇੰਨਾ ਹੌਸਲਾ ਕਿ ਚਲੋ ਤੁਸੀਂ ਮਾਰਨਾ ਹੈ ਬੰਦੇ ਨੂੰ, ਜੇ ਗਾਲ ਗੂਲ ਵੀ ਕੱਢਤੀ, ਕੁਝ ਵੀ ਹੋਇਆ ਹੋਊਗਾ, ਤੁਸੀਂ ਉਹ ਮੁੱਕਾ ਮਾਰ ਲਓ, ਘਸੁੰਨ ਮਾਰ ਲਓ, ਚਾਕੂ ਵੀ ਤੁਸੀਂ ਕੱਟ ਮਾਰ ਲਓ। ਮਤਲਬ ਉਹਨਾਂ ਨੇ ਚਾਕੂ ਐਦਾਂ ਮਾਰਿਆ ਵੀ ਬੰਦੇ ਨੂੰ ਖਤਮ ਕਰਨਾ, ਮੂੰਹ ਤੇ ਗਰਦਨ ਤੇ ਚਾਕੂ ਸਿੱਧਾ, ਇਸ ਤਰ੍ਹਾਂ ਚਾਕੂ ਮਾਰਿਆ ਉਹ ਬੰਦਿਆਂ ਨੇ।
ਇੱਕ ਦੀ ਤਾਂ ਅੱਖ 'ਚ ਲੱਗਿਆ ਜੀ ਇੱਥੇ।
ਹੂੰ
ਤੇ ਇਹ ਪਹਿਲੀ ਵਾਰਦਾਤ ਨਹੀਂ ਹੈਗੀ ਜੀ, ਇਹ ਪਹਿਲੀ ਵਾਰਦਾਤ ਨਹੀਂ।
ਤੇ ਪਹਿਲੀ ਪਹਿਲਾਂ ਵੀ ਸਾਡੇ ਪਿੰਡ 'ਚ ਇੱਕ ਵਾਰਦਾਤ ਹੋ ਲਈ ਜੀ, ਮੁੰਡੇ ਦੀ ਗਰਦਨ ਵੱਢੀ, ਉਹ ਵਿਚਾਰਾ ਹੁਣ ਤੱਕ ਪਿਆਗਾ। ਉਹ ਜ਼ਿੰਦਗੀ ਔਰ ਮੌਤ ਦੀ ਉਹ ਲੜਾਈ ਲੜ ਰਿਹਾ ਜੀ, ਨਾ ਤਾਂ ਉਹ ਜਿਉਂਦਿਆਂ 'ਚ ਹੈ ਨਾ ਮਰਿਆਂ 'ਚ ਹੈ।
ਹੂੰ ਪਹਿਲੇ ਵੀ ਉਹ ਪੇਸ਼ ਨਹੀਂ ਹੋਏ?
ਠੀਕ ਹੈ, ਪਹਿਲਾਂ ਜਿਹੜੇ ਬੰਦੇ ਦੇ ਉਹ ਨਹੀਂ ਫੜ ਹੋਏ, ਉਹ ਹਾਲੇ ਤੱਕ ਫਰਾਰ ਰਹਿ ਗਏ।
ਹੂੰ
ਇਹ ਸਾਡੇ ਪੁਲਿਸ ਪ੍ਰਸ਼ਾਸਨ ਦਾ ਹਾਲ ਹੈ।
ਫੜ ਕੇ ਜਨਾਬ ਜੀ, ਫੜ ਕੇ ਕਰੋਗੇ ਕਿਆ? ਫੜ ਹੋ ਜੂਗੇ ਜੀ, ਜ਼ਮਾਨਤਾਂ ਪਰ ਆ ਜਾਂਦੇ ਐ, ਠੀਕ ਹੈ। ਜੇਲ੍ਹ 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 ਵਿੱਚ ਜਾ ਕੇ ਤਾਂ ਜ਼ਿਆਦਾ ਵਿਗੜ ਜਾਂਦੇ ਜੀ ਇਹ।
ਸਾਲ ਹੋ ਗਿਆ ਜੀ ਮੁੰਡਾ ਪਏ ਨੂੰ,
ਇਹ ਵੈਰੀ ਵੈਰੀਫਾਈ ਹੋਇਆ ਲੋਕ ਕੌਣ ਸੀਗੇ, ਕਿੱਥੋਂ ਦੇ ਰਹਿਣ ਵਾਲੇ ਸੀਗੇ?
ਦੋ ਸਾਲ ਹੋ ਗਏ। ਇਹ ਪ੍ਰਵਾਸੀ ਹੈ ਜੀ, ਸਾਰੇ ਪ੍ਰਵਾਸੀ ਹੈ ਇਹ।
ਹਾਂਜੀ, ਫੋਟੋਆਂ ਹੈਗੀਆਂ ਜੀ ਉਹਨਾਂ ਦੀਆਂ, ਫੋਟੋਆਂ ਵੀ ਜਿਨ੍ਹਾਂ ਨੇ ਇਹ ਕਾਂਡ ਕੀਤਾ ਉਹਨਾਂ ਦੀਆਂ ਹੋਣ ਵਾਲੇ ਕਾਂਡ ਦੀਆਂ ਫੋਟੋਆਂ ਵੀ ਹੈਗੀਆਂ।
ਇਹਨਾਂ ਦੇ ਪਰਿਵਾਰਾਂ ਦੇ ਨਾਲ ਪ੍ਰਸ਼ਾਸਨ ਦਾ ਕੋਈ ਸੰਪਰਕ ਹੋਇਆ?
ਜਿਹੜਾ ਪਹਿਲਾਂ
ਪਰਿਵਾਰ ਭੱਜ ਗਈ, ਭੱਜ ਗਏ, ਭੱਜ ਗਏ ਪਰਿਵਾਰ ਸਾਰੇ ਭੱਜ ਗਏ।
ਜਿਹੜੀ ਪੀਜੀ ਦੇ ਵਿੱਚ ਜਾਂ ਜਿਹੜੇ ਘਰ ਦੇ ਵਿੱਚ ਰਹਿ ਰਹੇ ਹੋਣਗੇ, ਉਹਨਾਂ ਦੇ ਆਇਡੈਂਟੀਟੀ ਹੋਏਗੀ, ਕੋਈ ਪ੍ਰੂਫ ਹੋਣਗੇ, ਆਧਾਰ ਕਾਰਡ,
ਉਹ ਤੇ
ਉਹ ਜਿਨ੍ਹਾਂ ਦੇ ਮਕਾਨ ਮਾਲਕਾਂ ਕੋਲ ਰਹਿ ਰਹੇ ਆ ਜੀ, ਉਹਨਾਂ ਨੂੰ ਪਤਾ ਹੋਊਗਾ ਉਸ
ਸ਼ਨਾਖਤੀ।
ਮਕਾਨ ਮਾਲਕ ਵੀ ਕਿਆ ਕਰੂੰਗਾ ਜੀ, ਉਹ ਵੀ ਕਿਆ ਕਰੂੰਗਾ ਜੀ।
ਬਾਰੇ।
ਆਧਾਰ ਕਾਰਡ ਪੰਜਾਬ ਦੇ ਬਣਾਈ ਫਿਰਦੇ ਆ, ਵੋਟਰ ਕਾਰਡ ਪੰਜਾਬ ਦੇ ਬਣਾਈ ਫਿਰਦੇ ਆ, ਕਿੱਥੇ ਲੱਭੂਗੇ ਜਾ ਕੇ, ਕਿੱਥੇ ਲੱਭੂਗੇ ਜੀ? ਆਧਾਰ ਕਾਰਡ ਇੱਥੇ ਦੇ ਬਣਾਈ ਫਿਰਦੇ ਆ, ਸਾਡੀਆਂ ਛਾਤੀਆਂ ਤੇ ਆ ਕੇ ਬਹਿ ਗਏ।
ਇਹ ਆਧਾਰ ਕਾਰਡ ਬਣ ਕਿਵੇਂ ਜਾਂਦਾ ਹੈ ਜਦੋਂ ਤੱਕ ਜਿਹੜੇ ਘਰ ਦੇ ਵਿੱਚ ਰਹਿੰਦੇ ਨੇ ਕੇਵਲ ਰੈਂਟ ਦਿੰਦੇ ਨੇ, ਤਾਂ ਉਹਨਾਂ ਦੇ ਬਾਰੇ ਕੋਈ ਬੈਕ ਤੋਂ ਇਨਫੋਰਮੇਸ਼ਨ ਤੇ ਹੋਏਗੀ?
ਇਹ ਪਿੰਡ ਦੇ ਐਮਸੀਆਂ ਦੇ ਥਰੂ ਇਹ ਮਕਾ- ਮਤਲਬ voter card, Aadhaar card, ration card ਬਣਦਾ ਹੈ ਜੀ, ਐਵੇਂ ਨਹੀਂ ਬਣ ਸਕਦਾ।
ਬੈਕ ਦੇਖੋ, ਜਿਹੜਾ ਆਧਾਰ ਕਾਰਡ ਬਣਦਾ ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ, ਇੱਕ ਮੇਨ ਬੰਦੇ ਦੇ ਉਹਦੇ ਸਾਈਨ ਹੁੰਦੇ, ਜਿਹੜਾ ਪਿੰਡ ਦਾ ਮੌਜੂਦਾ ਬੰਦਾ ਹੁੰਦਾ ਮੁਖੀਆ।
ਮੁਖੀਆ ਹੁੰਦਾ ਹੈ ਜਿਵੇਂ ਸਰਪੰਚ ਪੰਚ ਕੋਈ ਵੀ ਹੋਵੇ।
ਹੁਣ ਉਹ ਜਿਹਨੇ ਬਣਾਇਆ ਉਹਨੂੰ ਖੁਦ ਪਤਾ ਹੋਏਗਾ ਕਿ ਇਹਨਾਂ ਸਾਈਨ ਕਰਕੇ ਕਿਹਨਾਂ ਅਥਾਰਟੀ ਦਿੱਤੀ ਹੈ। ਹਾਂਜੀ, ਉਹੀ ਚੱਕਰ ਹੈ ਜੀ। ਸਾਈਨ ਦੇਖੋ, ਸਾਈਨ ਤਾਂ ਹੁੰਦੇ ਹੁੰਦੇ ਆ, ਠੀਕ ਹੈ, ਸਰਪੰਚ ਹੋਏਗਾ ਪਿੰਡ ਦਾ, ਜੋ ਵੀ ਮੇਨ ਮੇਨ ਬੰਦਾ ਹੈ।
ਪਿੰਡ ਦੇ ਬੰਦਿਆਂ ਦੇ ਰਾਸ਼ਨ ਕਾਰਡ ਕੱਢਤੇ ਜੀ, ਪਿੰਡ ਦੇ ਬੰਦਿਆਂ ਦੇ ਰਾਸ਼ਨ ਕਾਰਡ ਕੱਢਤੇ, ਇਹਨਾਂ ਦੇ ਪ੍ਰਵਾਸੀਆਂ ਦੇ ਬਣ ਗਏ, ਦੇਖ ਲਓ।
ਤਾਂ ਅਸੀਂ ਇਹ
ਇਹਨਾਂ ਦੇ ਰਾਸ਼ਨ ਕਾਰਡ ਬਣ ਗਏ, ਪਿੰਡ ਦੇ ਬੰਦਿਆਂ ਦੇ ਕੱਢਤੇ, ਵੋਟਰ ਕਾਰਡ ਪਿੰਡ ਦਿਆਂ ਦੇ ਕੱਢਤੇ, ਇਹਨਾਂ ਦੇ ਬਣਾਤੇ। ਮਤਲਬ ਇਹ ਜ਼ਿਆਦਾ ਜ਼ਰੂਰੀ ਹੋ ਗਏ।
ਸਾਡੀ ਸਾਡੀ ਅਪੀਲ ਇਹੀ ਹੈ ਕਿ ਮੇਰੇ ਖਿਆਲ 'ਚ ਪੰਜਾਬ 'ਚ ਹਰੇਕ ਦਿਨ 'ਚ ਚਾਰ ਤੇ ਵਾਰਦਾਤਾਂ ਹੋ ਰਹੀਆਂ ਪ੍ਰਵਾਸੀਆਂ ਵੱਲੋਂ, ਚਾਰ ਤੇ ਪੰਜ ਵਾਰਦਾਤਾਂ ਹੋ ਰਹੀਆਂ ਰੋਜ਼ ਦੀਆਂ, ਇਹ ਅੱਧੀਆਂ ਦੇ ਸਾਹਮਣੇ ਨਹੀਂ ਆਉਂਦੀਆਂ। ਇਹਦਾ ਤੁਸੀਂ ਆ ਗਏ, ਚਲੋ ਅੱਜ ਗੱਲ ਸਾਡੀ ਫੈਲ ਜੇਗੀ, ਪਤਾ ਚੱਲ ਜੇਗਾ, ਠੀਕ ਹੈ, ਨਹੀਂ ਤਾਂ ਗੱਲਾਂ ਦਬ ਜਾਂਦੀਆਂ, ਨੀਚੇ ਹੀ ਦਬ ਜਾਂਦੀਆਂ। ਪਿੱਛੇ ਜੇ ਮੁੰਡੇ ਦਾ ਹੋਇਆ ਜੀ, ਉਹਦੇ ਧੌਣ ਤੇ ਮਾਰਿਆ ਗੜਾਸਾ, ਜੋ ਵੀ ਮਾਰਿਆ, ਉਹ ਪੰਜ ਸਾਲ ਹੋ ਗਏ ਜੀ ਡੈੱਡ ਬੈਠਾ ਹੈ ਉਹ।
ਦੋ ਸਾਲ ਹੋ ਗਏ ਜੀ ਉਹਨੂੰ, ਮਤਲਬ ਉਹਦਾ ਚੱਲਦੇ ਨੂੰ ਵਿਚਾਰੇ ਦਾ ਕੋਈ ਮਤਲਬ ਹਲੇ ਤੱਕ ਕੁਝ ਨਹੀਂ ਹੋਇਆ ਜੀ ਉਹਦਾ, ਘਰੇ ਪਿਆ ਵਿਚਾਰਾ। ਚਾਹੇ ਤੁਸੀਂ ਜਾ ਕੇ ਵੀ ਦੇਖ ਸਕਦੇ ਆ, ਉਹਨਾਂ ਦੇ ਘਰ ਜਾ ਕੇ ਦੇਖ ਲਿਓ ਬੱਚੇ ਦੀ ਕੀ ਹਾਲਤ ਹੈਗੀ।
ਜਿਹੜੇ ਦੋਸ਼ੀ ਆ ਉਹ ਪੁਲਿਸ ਨੇ ਫੜੇ ਅਜੇ ਤੱਕ ਨਹੀਂ?
ਦੋਸ਼ੀ ਦੋ ਤਿੰਨ ਤਾਂ ਫੜੇ ਆ ਜੀ, ਬਾਕੀ ਤਾਂ ਫਰਾਰ ਆ।
ਕੁਛ ਕਹਿ ਨਹੀਂ
ਹੁਣ ਵਾਲਾ ਕੋਈ ਆਇਆ ਨਹੀਂ
ਹੁਣ
ਸਕਦੇ ਜੀ।
ਅਜੇ ਕਾਬੇ, ਹੁਣ ਵਾਲੇ ਭੱਜੇ ਗਏ ਆ।
ਵਾਲਾ ਕੋਈ ਨਹੀਂ ਹੈ।
ਜਿਹੜੇ ਹੁਣ ਵਾਲਾ ਦੋਸ਼ੀ ਹੈ ਇਹ ਤਾਂ ਫਰਾਰ ਹੈ ਜੀ।
ਪ੍ਰਸ਼ਾਸਨ ਤੇ ਕਹਿ ਰਿਹਾ ਸੀ ਕਿ ਸਾਡੇ ਨਾਲ ਥਾਣੇ ਜਾਓ, ਅਸੀਂ ਉੱਥੇ ਇੱਕ ਨੂੰ ਫੜਿਆ ਹੋਇਆ, ਉਹਦੀ ਪੁੱਛਗਿੱਛ ਕਰ ਰਹੇ ਹਾਂ, ਸਾਡੇ ਨਾਲ ਜਾਓ ਤੇ ਤੁਸੀਂ ਵੈਰੀਫਾਈ ਕਰਕੇ ਆਓ।
ਨਹੀਂ ਨਹੀਂ
ਦੇਖੋ ਮੇਰੀ ਮੇਰੀ ਗੱਲ ਸੁਣੋ, ਪੁੱਛ ਪੁੱਛ ਗਿੱਛ ਨਾਲ ਹੋਏਗਾ ਕੀ ਜੀ?
ਕੋਈ ਨਹੀਂ ਫੜਿਆ ਜੀ, ਕੋਈ ਨਹੀਂ ਫੜਿਆ ਹੈ, ਝੂਠ ਬੋਲ ਰਹੇ।
ਫੜੋਗੇ, ਪੁੱਛ ਗਿੱਛ ਕਰੋਗੇ, ਪਰਚਾ ਕਰ ਦੋਗੇ, ਜ਼ਮਾਨਤ ਕਰਾ ਕੇ ਬਾਹਰ ਆ ਜਾਣਗੇ।
ਪਰ ਜਿਨ੍ਹਾਂ ਦਾ ਮੁੰਡਾ ਐਵੇਂ ਪਿਆ, ਉਹ ਕਿਆ ਕਰੂਗਾ?
ਜੇਲ੍ਹ ਵੀ ਹੋ ਗਈ, ਦਸ ਸਾਲ ਕੱਟ ਕੇ ਫੇਰ ਵਾਪਸ ਆ ਜਾਣਗੇ ਉਹ। ਜੇਲ੍ਹ ਵਿੱਚ ਜਾ ਕੇ ਤਾਂ ਸਾਲਾ ਦੁੱਗਣਾ ਕੰਮ ਕਰ ਲੈਂਦੇ ਹੋ, ਦੋ ਚਾਰ ਹੋਰ ਮਿਲ ਜਾਂਦੇ ਆ ਨਾਲ ਦੇ।
ਬਲਕਿ ਉਹਨਾਂ ਦੇ ਤਾਂ ਹੋਰ ਹੌਸਲਾ ਵੱਧਦਾ।
ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਕੋਈ ਪੱਕੀ ਨੱਥ ਪਾਈ ਜਾਵੇ ਇਹਨਾਂ ਨੂੰ, ਨੱਥ ਪਾਓ ਇਹਨਾਂ ਨੂੰ, ਨੱਥ ਪਾਣੀ ਪੈਣੀ ਹੈ ਪਰਚਿਆਂ ਨਾਲ।
ਬਾਈ ਪਿੰਡਾਂ 'ਚ ਇਹਨਾਂ ਦਾ ਬਾਈਕਾਟ ਕਰਿਆ ਜਾਵੇ, ਪਿੰਡਾਂ 'ਚ ਬਾਈਕਾਟ ਕਰਿਆ ਜਾਵੇ।
ਮੈਨੂੰ ਨਹੀਂ ਲੱਗਦਾ ਵੀ ਚੱਲੇਗਾ ਪਰਚਿਆਂ ਨਾਲ, ਕਿਉਂਕਿ ਕਿਉਂਕਿ ਜਿਹੜਾ ਬੰਦਾ ਜੇਬ ਵਿੱਚ ਚਾਕੂ ਲੈ ਕੇ ਘੁੰਮ ਰਿਹਾ, ਉਹਨੂੰ ਡਰ ਕਿਹਦਾ ਹੋਏਗਾ? ਕਿਹਦਾ ਡਰ ਹੋਏਗਾ ਉਹਨੂੰ? ਇੱਕ ਬੱਚਾ ਚਾਕੂ ਲੈ ਕੇ ਘੁੰਮ ਰਿਹਾ ਵੇ ਜੇਬ ਦੇ ਵਿੱਚ, ਦਿਲ ਕਰਿਆ ਠੋਕਤਾ।
ਹਲੇ ਇਹ ਚੀਜ਼ਾਂ ਤੋਂ ਇਹ ਚੀਜ਼ਾਂ ਤੋਂ ਸਾਨੂੰ ਇਹ ਚੀਜ਼ਾਂ ਤੋਂ ਸਾਨੂੰ ਵੀ ਡਰ ਲੱਗਦਾ ਜੀ, ਕੱਲ ਨੂੰ ਅੱਜ ਬੱਚਿਆਂ ਨੂੰ ਹੱਥ ਪਾ ਰਹੇ, ਕੱਲ ਨੂੰ ਤਾਂ ਸਾਨੂੰ ਵੀ ਪਾਣਗੇ।
ਹੈ ਪੁਲਿਸ ਦਾ ਡਰ ਹੈ? ਤੁਸੀਂ ਆ ਤੁਸੀਂ ਤੁਸੀਂ ਆਪ ਸੋਚੋ, ਪੁਲਿਸ ਦਾ ਡਰ ਹੈ ਕਿਤੇ?
ਅੱਜ ਉਹਨਾਂ ਦੇ ਬੱਚੇ ਸਾਡੇ ਬੱਚਿਆਂ ਨੂੰ ਹੱਥ ਪਾ ਰਹੇ, ਕੱਲ ਨੂੰ ਉਹਨਾਂ ਦੇ ਮਾਪੇ ਵੀ ਨਾਲ ਲੱਗਣਗੇ।
ਜਿਹੜੇ ਸੋਲਾਂ ਤੇ ਸਤਾਰਾਂ ਸਾਲ ਦੇ ਦੋ ਨੌਜਵਾਨ ਸੀ, ਉਹਨਾਂ ਦੀ ਇੱਕ ਦੀ ਮੌਕੇ ਤੇ ਡੈਥ ਹੋ ਜਾਂਦੀ ਹੈ ਤੇ ਦੂਜਾ ਹਸਪੀਟਲ ਦੇ ਵਿੱਚ ਐਡਮਿਟ ਹੈ।
ਹਾਂਜੀ,
ਸੀਰੀਅਸ ਹੈ,
ਸੀਰੀਅਸ ਹੈ ਜੀ,
ਕੀ ਲੱਗਦਾ ਕਿਸ ਤਰ੍ਹਾਂ ਦੇ ਹਾਲਾਤ?
ਸੀਰੀਅਸ, ਬਹੁਤ ਸੀਰੀਅਸ ਹੈ।
ਬਹੁਤ ਕ੍ਰਿਟੀਕਲ। ਮੈਂ ਦੇਖ ਕੇ ਆਇਆ ਜੀ, ਮੁੰਡਾ
ਬਹੁਤ
ਤਿੰਨ ਦਿਨ ਬਲੀਡਿੰਗ ਉਸਦੀ ਬੰਦ ਨਹੀਂ ਹੋ ਰਹੀ,
ਬਹੁਤ ਕ੍ਰਿਟੀਕਲ ਹੈ।
ਅੱਠ ਘੰਟੇ ਤੋਂ ਬਲੱਡ ਚੜ ਰਿਹਾ ਜੀ ਉਹਨੂੰ, ਅੱਠ ਘੰਟੇ ਤੋਂ ਬਲੱਡ ਚੜ ਰਿਹਾ ਹੈ ਤੇ
ਉਹਦਾ ਅੱਠ ਘੰਟੇ ਤੋਂ
ਚੜ ਰਿਹਾ ਨਿਕਲ ਰਿਹਾ, ਚੜ ਰਿਹਾ ਨਿਕਲ ਰਿਹਾ।
ਉਹ ਇੱਕ ਕੰਨਾਂ ਰਾਹੀਂ ਬਾਹਰ ਨਿਕਲ ਰਿਹਾ, ਠੀਕ ਹੈ, ਕੰਨਾਂ ਰਾਹੀਂ ਬਾਹਰ ਨਿਕਲ ਰਿਹਾ।
ਕਦੀ ਨੱਕ ਤੋਂ, ਕਦੀ ਕੰਨ ਤੋਂ, ਕਦੀ ਮੂੰਹ ਤੋਂ, ਮਤਲਬ ਉਹਦੇ ਬਲੀਡਿੰਗ ਨਹੀਂ ਜੀ ਹਲੇ ਤੱਕ ਕੰਟਰੋਲ ਹੋ ਰਹੀ। ਡਾਕਟਰਾਂ ਨੂੰ ਖੁਦ ਨਹੀਂ ਸਮਝ ਆ ਰਿਹਾ ਵੀ ਚੀਜ਼ ਕੀ ਹੈ, ਵੀ ਕਿੱਥੋਂ ਕੰਟਰੋਲ ਕਰੀਏ। ਅਸੀਂ ਜਾਇਆ ਦੇਖਿਆ, ਮਤਲਬ ਕੋਈ ਨਾ ਬਰਾਬਰ ਹੈ ਜੀ ਇਹ ਵੀ।
ਕਿਹੜੇ ਹਸਪੀਟਲ 'ਚ?
ਇਹ ਗ੍ਰੇਸ਼ਨ ਹਸਪੀਟਲ ਜੀ, ਜਿਹੜਾ ਹੁਣ ਨਵਾਂ ਪਾਰਕ ਬਣਿਆ।
ਗ੍ਰੇਸ਼ਨ ਹਸਪੀਟਲ ਚ ਜੀ, ਗਰੀਬ ਗਰੀਬ ਪਰਿਵਾਰ ਤੋਂ ਬੱਚਾ ਜੀ, ਠੀਕ ਹੈ ਜੀ। ਕੋਈ ਕੋਈ ਸਰਕਾਰ ਵੱਲੋਂ, ਸਰਕਾਰ ਬੋਲਤਾ ਦਿੰਦੀ ਹੈ ਉਹ ਕਾਰਡ ਬਣ ਗਿਆ, ਉਹ ਕਾਰਡ ਬਣ ਗਿਆ, ਪੰਜ ਲੱਖ ਲੱਗ ਜਾਂਦਾ।
ਪੰਜ ਛੇ ਹਜ਼ਾਰ ਤੇ ਬੱਚਾ ਕੰਮ ਕਰਦਾ ਸੀ।
ਅਸੀਂ ਕੱਲ ਤੋਂ ਟਰਾਈ ਕਰ ਰਹੇ ਵੀ ਕੋਈ ਕਾਰਡ ਬਣ ਜਾਏ, ਵਿਚਾਰੇ ਦਾ ਇਲਾਜ ਹੋ ਜਾਏਗਾ, ਇਲਾਜ ਹੋ ਜਾਏਗਾ।
ਇੱਥੇ ਐਮਐਲਏ ਸਾਹਿਬ ਦਾ ਘਰ ਵੀ ਨੇੜੇ ਹੀ ਹੈ, ਬਿਲਕੁਲ ਚੌਂਕ ਦੇ ਵਿੱਚ ਬੈਠੇ ਹੋ, ਤਾਂ ਕੋਈ ਐਮਐਲਏ ਸਾਹਿਬ ਦੇ ਨਾਲ ਗੱਲਬਾਤ ਹੋਈ ਕਾਰਵਾਈ ਨੂੰ ਲੈ ਕੇ?
ਹਾਂਜੀ,
ਨਹੀਂ ਜੀ, ਹਲੇ ਤੱਕ
ਕੋਈ ਨਹੀਂ ਆਈ।
ਹਜੇ ਕੋਈ ਗੱਲ ਮੇਰੇ ਖਿਆਲ 'ਚ ਐਮਐਲਏ ਸਾਹਿਬ ਨੂੰ ਖੁਦ ਆਉਣਾ ਚਾਹੀਦਾ ਤਾਂ ਐਡੀ ਵੱਡੀ ਵਾਰਦਾਤ ਉਹਨਾਂ ਦੇ ਲਾਗ ਪਿੰਡ 'ਚ ਹੋ ਰਹੀ ਹੈ।
ਤਾਂ ਫਿਲਹਾਲ ਕੋਈ ਗੱਲ ਨਹੀਂ ਹੋਈ ਜੀ।
ਮੈਨੂੰ ਲੱਗਦਾ ਉਹਨਾਂ ਨੂੰ, ਕਿਉਂਕਿ ਕਿਉਂਕਿ ਵੋਟਾਂ ਦੇ ਟਾਈਮ ਵੀ ਆਉਂਦੇ ਆ।
ਬਕਾਇਦਾ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਐਮਸੀ ਹੈ ਜੀ ਸਾਡੇ ਪਿੰਡ ਦੇ, ਉਹਨਾਂ ਦੀ ਸਰਕਾਰ ਦੇ ਐਮਸੀ ਹੈ ਜੀ, ਬਲਕਿ ਉਹਨਾਂ ਨੂੰ ਖੁਦ ਆ ਕੇ ਦੇਖਣਾ ਚਾਹੀਦਾ, ਸਾਡੀ ਮਦਦ ਕਰਨੀ ਚਾਹੀਦੀ ਹੈ ਵੀ ਹਾਂ ਵੀ ਕਿਆ ਹੋ ਰਿਹਾ। ਜੇ ਹੁਣ ਉਹੀ ਬੈਠ ਗਏ ਅੰਦਰ, ਫਿਰ ਸਾਡਾ ਤਾਂ ਕੋਈ ਉਹ ਨਹੀਂ ਰਿਹਾ ਜੀ।
ਦੇਖੋ ਮੇਰੀ ਗੱਲ ਸੁਣੋ, ਵੋਟਾਂ ਦੇ ਟਾਈਮ ਵੀ ਆਉਂਦੇ ਆ, ਉਹ ਕੱਲੇ ਕੱਲੇ ਘਰ 'ਚ ਜਾਂਦੇ ਆ। ਇਹ ਤਾਂ ਵਾਰਦਾਤ ਐਡੀ ਵੱਡੀ ਹੋ ਗਈ, ਉਹ ਵੀ ਉਹਨਾਂ ਦੇ ਗੁਆਂਢ ਦੇ ਵਿੱਚ ਹੋਈ ਹੈ। ਆ ਸਾਹਮਣੇ ਤੋਂ ਸਿਰਫ ਚਾਰ, ਜੇ ਤੁਰ ਕੇ ਵੀ ਆਣਗੇ ਨਾ, ਤੁਰ ਕੇ ਵੀ ਆਣਗੇ ਦਸ ਮਿੰਟ ਲੱਗਣਗੇ ਉਹਨਾਂ ਨੂੰ, ਜੇ ਤੁਰ ਕੇ ਵੀ ਆਣਗੇ ਦਸ ਮਿੰਟ ਲੱਗਣਗੇ
ਸਾਹਮਣੇ ਦਫ਼ਤਰ ਹੈ ਜੀ ਉਹਨਾਂ ਦਾ।
ਉਹਨਾਂ ਨੂੰ। ਤਾਂ ਫਿਰ ਵੀ ਮੇਰੇ ਖਿਆਲ 'ਚ ਗੱਡੀਆਂ ਦਿੱਤੀਆਂ ਹੋਈਆਂ ਸਰਕਾਰਾਂ ਨੇ ਜਾਂ ਰੱਖੀਆਂ ਹੋਈਆਂ ਆਪਣੇ।
ਬਾਈ ਜੀ, ਇੱਕ ਤੋਂ ਬਾਅਦ ਦੂਜੀ ਘਟਨਾ ਤੇ ਦੂਜੀ ਤੋਂ ਬਾਅਦ ਰੱਬ ਨਾ ਕਰੇ ਜੋ ਇਹ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਘਟਨਾ ਵਾਪਰਦੀ ਹੈ, ਪਿੰਡ ਵਾਸੀਆਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਫਿਕਰਮੰਦੀ ਤੇ ਹੋਏਗੀ।
ਅਸੀਂ ਸਰ ਅਸੀਂ ਖੁਦ ਚਾਹੁੰਦੇ ਹਾਂ ਕਿ ਜਿਹੜੇ ਨੌਜਵਾਨ ਬੰਦੇ ਆ, ਸਾਨੂੰ ਇੱਕ ਅਥਾਰਟੀ ਦਿੱਤੀ ਜਾਵੇ, ਕਾਬੂ ਕਰਨੇ ਦੀ ਕੋਈ ਪਰਮਿਸ਼ਨ ਦਿੱਤੀ ਜਾਵੇ, ਕੋਈ ਰੂਲ ਦਿੱਤੇ ਜਾਵੇ ਕਿ ਅਸੀਂ ਆਪ ਇਹਨਾਂ ਨੂੰ ਖੁਦ ਕਾਬੂ ਕਰੀਏ।
ਹੂੰ
ਹੁਣ।
ਸਾਡੇ ਪਿੰਡ 'ਚ ਚੋਰੀਆਂ ਇਹਨਾਂ ਦੇ ਖ- ਖਾਤਰ ਹੋ ਰਹੀਆਂ, ਸਾਡੇ ਪੰਜ ਦਸ ਮੋਟਰਸਾਈਕਲ ਵੀ ਚੱਕ ਹੋ ਲਏ ਬਕਾਇਦਾ।
ਹੂੰ
ਅ, ਅਸੀਂ ਕੰਪਲੇਂਟਾਂ ਵੀ ਕਰਾਈਆਂ ਹੋਈਆਂ, ਸਭ ਕੁਝ ਪਤਾ ਹੈ ਜੀ।
ਉਹ ਬੰਦੇ ਵੈਰੀਫਾਈ ਹੋਏ ਆ?
ਥਾਣਿਆਂ 'ਚ ਕੋਈ ਵੈਰੀਫਾਈ ਨਹੀਂ ਹੁੰਦੇ ਜੀ। ਪੁਲਿਸ ਜੇ ਅਸੀਂ ਫੜਦੇ ਹਾਂ, ਅਸੀਂ ਆਪ ਫੜ ਕੇ ਛੱਡਦੇ ਹਾਂ ਤਾਂ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਹੈ ਜੀ।
ਹੂੰ
ਥਾਣੇ ਜਾਂਦੇ, ਪਰਚਾ ਦੇਤੇ ਜੀ, ਅੱਗੇ ਭੇਜਤੇ, ਬਸ ਚਲੋ ਜੀ, ਇਹ ਕੰਮ ਹੈ।
ਹੂੰ
ਜਿਹੜੇ ਜੇਲ੍ਹ 'ਚ ਦੇਖਣ ਜਾਂਦੇ ਆ ਜੀ।
ਅਸੀਂ ਕਿਹੜੇ ਹੁਣ ਦੇਖਣ ਜਾਣਾ ਜੀ ਨਾਲ, ਉਹ ਹੁਣ ਫੜੇ ਨਹੀਂ ਫੜੇ ਸਾਨੂੰ ਕੀ ਪਤਾ।
ਹੂੰ
ਜਿਹੜਾ ਬੰਦਾ ਅਸੀਂ ਫੜ ਕੇ, ਮੈਂ ਖੁਦ ਦੋ ਬੰਦੇ ਫੜੇ ਮੈਂ ਅੱਸੀ ਸੈਕਟਰ ਤੋਂ, ਕਿਸੇ ਦਾ ਫੋਨ ਖੋ ਕੇ ਭੱਜੇ। ਉਹਨਾਂ ਦੇ ਪਿੱਛੇ ਇੱਕ ਜਮੈਟੋ ਵਾਲਾ ਲੱਗਿਆ ਹੋਇਆ ਸੀਗਾ। ਜਮੈਟੋ ਵਾਲਾ ਲੱਗਿਆ ਵੀ ਚਲ ਮੈਂ ਬੰਦੇ ਦਾ ਫੋਨ, ਉਹ ਬੰਦੇ ਭੱਜਦੇ ਭੱਜਦੇ ਨਾ ਪਿੰਡ ਕੁੰਬੜੇ 'ਚ ਵੜ ਗਏ। ਕੁੰਬੜੇ 'ਚ ਵੜੇ, ਪੁਰਾਣੀ ਟੈਂਕੀ ਲੱਗੇ। ਮੈਂ ਇੱਕ ਬੰਟੀ ਮੁੰਡਾ ਮੇਰੇ ਨਾਲ ਮੇਰਾ ਦੋਸਤ ਹੈਗਾ, ਅਸੀਂ ਦੋ ਜਣੇ ਨੇ ਫੜੇ, ਫੜ ਕੇ ਅਸੀਂ ਕੁੱਟੇ ਕੁੱਟੇ ਬੰਦੇ ਦਾ ਫੋਨ ਚਲੋ ਅਸੀਂ ਥਾਣੇ ਲੈ ਗਏ। ਲੈ ਗਏ, ਵਿਚਾਰਾ ਜਿਹੜਾ ਜਿਹਦਾ ਫੋਨ ਸੀਗਾ ਉਹ ਇੱਥੇ ਮਤਲਬ ਜਿਹੜਾ ਆਪਣਾ ਪੂਰਬ ਪ੍ਰੀਮੀਅਮ ਹੈ, ਇੱਥੇ ਉਹ ਜੌਬ ਕਰਦਾ ਮੁੰਡਾ।
ਹੂੰ
ਉਹ ਕਹਿੰਦਾ ਵੀਰੇ ਮੈਂ ਤਾਂ ਬਹੁਤ ਗਰੀਬ ਹਾਂ, ਕਹਿੰਦਾ ਮੈਂ ਤਾਂ ਆਪਣੇ ਘਰ ਮਤਲਬ ਰੈਂਟ ਤੇ ਰਹਿੰਦਾ, ਉਹ ਵੀ ਪੰਜਾਬੀ ਮੁੰਡਾ।
ਹੂੰ
ਫਿਰ ਜਦੋਂ ਸਾਡੇ ਲਾਗੇ ਸਨੈਚਿੰਗਾਂ ਹੋਣ ਲੱਗ ਗਈਆਂ, ਫਿਰ ਤਾਂ ਕੀ ਰਹਿ ਗਿਆ ਜੀ।
ਹੂੰ ਬਿਲਕੁਲ, ਕਿਤੇ ਨਾ ਕਿਤੇ ਦੁਖਦਾਇਕ ਘਟਨਾਕ੍ਰਮ ਕਿਹਾ ਜਾ ਸਕਦਾ ਏ। ਇੱਕ ਦੋ ਸੋਲਾਂ ਤੇ ਸਤਾਰਾਂ ਸਾਲ ਦੇ ਨੌਜਵਾਨਾਂ ਦਾ ਇਹ ਉੱਪਰ ਵਾਰ ਕੀਤਾ ਜਾਂਦਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ, ਜਿਹਦੇ ਵਿੱਚ ਇੱਕ ਦੀ ਮੌਤ ਹੋ ਚੁੱਕੀ ਹੈ ਔਰ ਦੂਜਾ ਸੀਰੀਅਸ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਹੈ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੀੜਤ ਪਰਿਵਾਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਉਂਦਿਆਂ ਹੋਇਆਂ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਆਉਣ ਵਾਲੇ ਕੁਝ ਸਮੇਂ ਤੱਕ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਂਦੀ ਹੈ।